ਫਾਰਮ ਹਾਊਸ ਤੋਂ ਮੈਂ ਡੇਲੀ ਮਤਲਬ ਬੈਗ ਟੰਗਣਾ GUITAR ਦਾ, ਪੈਦਲ 6 ਕਿਲੋਮੀਟਰ ਮਿੱਕੇ ਕੋਲ GUITAR ਸਿੱਖਣ ਆਉਣਾ। 6ਵੀਂ ਮੰਜ਼ਿਲ 'ਤੇ ਮਿੱਕਾ ਰਹਿੰਦਾ ਸੀ, 5ਵੀਂ ਮੰਜ਼ਿਲ ਕੋਈ ਚੱਕਰ ਨਹੀਂ ਸੀ।
ਬਾਲਟੀਆਂ ਭਰ ਕੇ ਤੁਸੀਂ ਥੱਲੇ ਲੈ ਕੇ ਆਣੀ, ਫਿਰ ਗੱਡੀ ਧੋਣੀ।
ਹਾਂ, ਥੱਲੇ ਲੈ ਕੇ ਆਉਣੀ, ਫਿਰ ਗੱਡੀ ਧੋਣੀ, ਧੋ ਧੂ ਕੇ ਚਮਕਾ ਕੇ ਗੱਡੀ ਐਨ ਉੱਪਰ ਜਾਣਾ, ਉਹਨੇ ਕਹਿਣਾ ਤੂੰ ਬੈਠ ਮੈਂ ਆਉਣਾ। 6 ਕਿਲੋਮੀਟਰ ਫਾਰਮ ਹਾਊਸ ਸੀਗਾ ਜਿੱਥੇ ਮੈਂ ਰਹਿੰਦਾ।
ਹੂੰ ਹੂੰ
ਫਾਰਮ ਹਾਊਸ ਤੋਂ ਮੈਂ ਡੇਲੀ ਮਤਲਬ ਬੈਗ ਟੰਗਣਾ GUITAR ਦਾ, ਪੈਦਲ 6 ਕਿਲੋਮੀਟਰ ਮਿੱਕੇ ਕੋਲ GUITAR ਸਿੱਖਣ ਆਉਣਾ ਡੇਲੀ।
ਜੋਸ਼ ਸੀਗਾ ਵੀ ਕੁਛ ਸਿੱਖਾਂ।
ਹਾਂ, ਬਸ ਇੱਕ ਜਨੂੰਨ ਜਿਹਾ ਸੀਗਾ ਵੀ ਮੈਂ ਸਿੱਖਣਾ ਕੁਛ।
ਹੂੰ।
ਡੇਲੀ ਆਉਣਾ, ਮਤਲਬ ਭੱਜੇ ਹੀ ਆ ਜਾਣਾ, ਜਾਨ ਸੀ ਸਰੀਰ 'ਚ, ਭੱਜੇ ਹੀ ਆ ਜਾਣਾ।
ਅੱਛਾ। ਹਾਂ।
ਉਹਦੇ ਕੋਲ ਆਉਣਾ, ਉਹਨਾਂ ਨੇ ਮੈਨੂੰ ਕੇ ਕਹਿਣਾ ਵੀ ਚੱਲ ਵੀ ਮੇਰੀ ਗੱਡੀ ਧੋਇਆ।
ਅੱਛਾ।
ਮੈਂ 5-6 ਕਿਲੋਮੀਟਰ ਬੰਦੇ ਦਾ ਰਨ, ਉਸ ਤੋਂ ਬਾਅਦ ਮਤਲਬ 6ਵੀਂ ਮੰਜ਼ਿਲ 'ਤੇ ਮਿੱਕਾ ਰਹਿੰਦਾ ਸੀ, 5ਵੀਂ ਮੰਜ਼ਿਲ 'ਤੇ, 5ਵੀਂ ਮੰਜ਼ਿਲ ਤੱਕ ਚੜ੍ਹ ਕੇ ਜਾਣਾ।
ਹਾਂ। ਓਕੇ। ਹਾਂ।
ਉਸ ਤੋਂ ਬਾਅਦ ਫਿਰ 20-20 ਲੀਟਰ ਦੀਆਂ ਦੋ ਬਾਲਟੀਆਂ ਪਾਣੀ ਦੀਆਂ ਭਰ ਕੇ ਨੀਚੇ ਆਉਣਾ।
ਨਹੀਂ, ਕਿਉਂ ਲਿਫਟ ਨਹੀਂ ਸੀ ਹੁੰਦੀ ਉੱਥੇ?
ਨਹੀਂ, ਉਸ ਟਾਈਮ ਲਿਫਟ ਨਹੀਂ ਸੀ, ਉਹ ਤਿਲਕ ਵਿਹਾਰ 'ਚ ਰਹਿੰਦੇ ਸੀਗੇ, ਉੱਥੇ ਕੋਈ ਲਿਫਟ ਲੁਫਟ ਵਾਲਾ ਕੋਈ ਚੱਕਰ ਨਹੀਂ ਸੀ।
ਅੱਛਾ। ਬਾਲਟੀਆਂ ਭਰ ਕੇ ਤੁਸੀਂ ਥੱਲੇ ਲੈ ਕੇ ਆਣੀ, ਫਿਰ ਗੱਡੀ ਧੋਣੀ।
ਹਾਂ, ਥੱਲੇ ਲੈ ਕੇ ਆਉਣੀ, ਫਿਰ ਗੱਡੀ ਧੋਣੀ, ਧੋ ਧੂ ਕੇ ਚਮਕਾ ਕੇ ਗੱਡੀ ਐਨ ਉੱਪਰ ਜਾਣਾ, ਉਹਨੇ ਕਹਿਣਾ ਤੂੰ ਬੈਠ ਮੈਂ ਆਉਣਾ।
ਅੱਛਾ।
ਅਤੇ ਪੂਰਾ ਦਿਨ ਉਹਨੂੰ ਵੇਟ ਕਰਨਾ।
ਵੀ ਕੁਛ ਮਿਲ ਜਾਵੇ, ਕਿਉਂਕਿ ਗੁਰੂ ਮੰਨਿਆ ਸੀ।
ਹਾਂ, ਅਤੇ ਜਦੋਂ ਉਹਨੇ ਆਉਣਾ, ਉਹਨੇ ਕਹਿਣਾ ਚੱਲ ਫਿਰ ਹੁਣ ਕੁਛ ਬਣਾ ਲੈ, ਆਮਲੇਟ ਬਣਾ ਲੈ, ਕੁਛ ਬਣਾ ਲੈ।
ਦਲੇਰ ਮਹਿੰਦੀ ਆ ਮੀਕਾ?
ਮੀਕਾ ਪਿਆਰ ਬਹੁਤ ਕਰਦਾ ਸੀ ਮੈਨੂੰ।
ਅੱਛਾ। ਹੂੰ
ਅਤੇ ਉਸ ਤੋਂ ਕੀ ਹੋਇਆ, ਮੈਂ ਬਣਾਉਣਾ, ਅਸੀਂ ਖਾਣਾ ਬੈਠ ਕੇ ਇਕੱਠੇ।
ਹੂੰ
ਫਿਰ ਉਹਨਾਂ ਨੇ ਮੈਨੂੰ ਇੱਕ ਸਬਕ ਦੇਣਾ, ਮੈਂ ਉਹ ਫਿਰ ਉਹਨੂੰ ਟਰਾਈ ਕਰਨਾ GUITAR ਦੇ ਉੱਤੇ ਵੀ ਐਵੇਂ ਵਜਾਣੀ, ਐਵੇਂ ਵਜਾਣੀ ਹੈ।
ਹੂੰ। ਕੀ ਸਬਕ? ਅੱਛਾ, ਓਕੇ।
ਅਤੇ ਬਸ ਠੀਕ ਹੈ, ਫਿਰ ਉਵੇਂ ਚੱਲਦਾ ਰਿਹਾ ਕਾਫੀ ਦੇਰ।
ਇਹ ਸਬਕ ਕਿੰਨੀ ਦੇਰ ਦਾ ਹੁੰਦਾ ਸੀ?
ਉਹ ਤਾਂ ਮੇਰੇ 'ਤੇ ਡਿਪੈਂਡ ਸੀਗਾ, ਮੈਂ ਘੰਟਾ ਲਾਵਾਂ, 5 ਘੰਟੇ ਲਾਵਾਂ।
ਮਤਲਬ ਉਹ ਟਾਈਮ ਦੇ ਰਿਹਾ ਸੀ ਤੁਹਾਨੂੰ?
ਹਾਂ, ਉਹ ਟਾਈਮ ਦੇ ਰਿਹਾ ਸੀ।
ਅੱਛਾ।
ਮਤਲਬ ਉਸ ਤੋਂ ਬਾਅਦ ਮਤਲਬ ਹਫ਼ਤੇ 'ਚ 10 ਦਿਨਾਂ 'ਚ ਇੱਕ ਦਿਨ ਸਬਕ ਦਿੰਦਾ ਸੀ ਉਹਨੂੰ ਮੈਂ, ਜਦੋਂ ਮਤਲਬ ਪਰਫੈਕਟ ਹੋ ਜਾਂਦਾ ਸੀ, ਫਿਰ ਉਹ ਅਗਲਾ ਸਬਕ ਦਿੰਦਾ ਸੀ।
ਹੂੰ। ਅੱਛਾ, ਤੇ ਫਿਰ ਫਰਕ ਕਿੱਥੇ ਪੈ ਗਿਆ? ਵਾਪਸੀ ਕਿੱਦਾਂ ਹੋਈ?
ਫਰਕ ਪਿਆ, ਹਾਂ, ਉਹ ਗੱਲ ਹੁਣ ਮੈਂ ਤੁਹਾਨੂੰ ਦੱਸਦਾ। ਫਰਕ ਪਿਆ ਦੀਵਾਲੀ ਮੇਲੇ 'ਤੇ, ਜਦੋਂ ਦਲੇਰ ਮਹਿੰਦੀ ਜੀ ਦੀ ਕੈਸਟ ਆਈ ਤਾਰਾ ਰਾਰਾ, ਉਹਨਾਂ ਦਾ ਗਾਣਾ ਚੱਲਿਆ ਫੁੱਲ।
ਅੱਛਾ। ਹਾਂ ਹਾਂ।
ਉਹਨਾਂ ਨੂੰ ਨਾ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ।
ਧਮਕੀ ਕਿਉਂ?
ਉਹਨਾਂ ਨੇ ਖੰਡਾ ਲਾਇਆ ਸੀਗਾ ਸਿਰ ਦੇ ਉੱਤੇ, ਉਹ ਖੰਡੇ ਤੋਂ ਫਿਰ ਖਾਲਿਸਤਾਨ ਨੇ ਧਮਕੀ ਦੇਣੀ ਸ਼ੁਰੂ ਕਰਤੀ।
ਹਾਂ। ਅੱਛਾ।
ਖਾਲਿਸਤਾਨ ਕਮਾਂਡੋ ਫੋਰਸ ਵਾਲਿਆਂ ਨੇ ਵੀ ਅਸੀਂ ਤੈਨੂੰ ਗੋਲੀ ਮਾਰ ਦਾਂਗੇ, ਤੂੰ ਖੰਡਾ ਆਪਣੇ ਸਿਰ 'ਤੇ ਲਾਇਆ।
ਹੂੰ। ਅੱਛਾ।
ਉਸ ਕਰਕੇ ਫਿਰ ਸਟੇਜ ਦੇ ਉੱਤੇ, ਉਹਨਾਂ ਦੀ ਸਟੇਜ ਦੇ ਉੱਤੇ
ਅੱਛਾ।
ਸਖਤਾਈ ਬਹੁਤ ਸੀਗੀ ਵੀ ਕਿਸੇ ਨੂੰ ਚੜ੍ਹਨ ਨਹੀਂ ਦੇਣਾ।
ਓਕੇ, ਪ੍ਰੋਟੋਕੋਲ ਲੱਗ ਗਿਆ ਸੀ।
ਹਾਂ, ਅਤੇ
ਠੀਕ ਹੈ।
ਉਸ ਮਤਲਬ ਸਟੇਜ ਸੀਗੀ ਸਾਡੀ ਦੀਵਾਲੀ ਮੇਲੇ ਦੀ, ਮਹਿੰਦੀ ਜੀ ਗਾ ਰਹੇ ਸੀ, ਅਸੀਂ ਪਿੱਛੇ ਸੀਗੇ।
ਹੂੰ
ਉਸ ਤੋਂ ਬਾਅਦ ਉੱਥੇ ਪ੍ਰੋਗਰਾਮ ਚੱਲ ਰਿਹਾ ਸੀਗਾ, ਇੱਕ ਕੁੜੀ ਆਈ ਕੋਈ ਸੀ, ਮੈਂ ਨਹੀਂ ਜਾਣਦਾ ਕੌਣ ਸੀ, ਅਤੇ ਉਸ ਕੁੜੀ ਨੇ ਮੈਨੂੰ ਕਿਹਾ, ਕਹਿੰਦੀ ਮੈਂ ਮੀਕੇ ਦੀ ਫਰੈਂਡ ਹਾਂ, ਮੈਨੂੰ ਉੱਤੇ ਆਉਣ ਦਿਓ।
ਹੂੰ
ਮੈਂ ਕਿਹਾ ਨਹੀਂ, ਮੈਨੂੰ ਮਨਾ ਕੀਤਾ ਹੋਇਆ, ਮੈਂ ਉੱਤੇ ਨਹੀਂ ਆਉਣ ਦੇ ਸਕਦਾ।
ਅੱਛਾ।
ਅਤੇ ਚਲੋ ਪ੍ਰੋਗਰਾਮ ਖਤਮ ਹੋ ਗਿਆ ਸੀ, ਉਸ ਤੋਂ ਬਾਅਦ ਖੜ੍ਹੇ ਹਾਂ ਸਾਰੇ। ਮੈਨੂੰ ਚਾਬੀ ਫੜਾਈ ਮਿੱਕੇ ਨੇ, ਕਹਿੰਦਾ ਵੀ ਆ ਜਿਪਸੀ ਹੁੰਦੀ ਸੀ ਉਹਨਾਂ ਕੋਲ ਬਲੂ ਕਲਰ ਦੀ, ਕਹਿੰਦੇ ਲੈ ਵੀ ਚੱਲ ਚੱਲੀਏ ਘਰ ਨੂੰ।
ਹੂੰ ਅੱਛਾ।
ਅਤੇ ਇੰਨੇ 'ਚ ਉਹ ਕੁੜੀ ਆ ਗਈ, ਉਹ ਕਹਿੰਦੀ ਵੀ ਮਿੱਕੇ ਨੇ ਮੈਨੂੰ ਨਾ ਉੱਪਰ ਨਹੀਂ ਜਾਣ ਦਿੱਤਾ ਸਟੇਜ 'ਤੇ।
ਹੂੰ ਅੱਛਾ।
ਅਤੇ ਮੈਂ ਕਿਹਾ ਭਾਅ ਜੀ ਐਵੇਂ ਐਵੇਂ ਕਰਕੇ ਮੈਨੂੰ ਮਨਾ ਕੀਤਾ ਗਿਆ ਸੀ, ਮੈਂ ਕਿਵੇਂ ਭੇਜ ਦਿੰਦਾ ਹੈ ਨਾ।
ਹੂੰ
ਅਤੇ ਉਹਨਾਂ ਨੇ ਚਲੋ ਥੋੜ੍ਹਾ ਰੂਡ ਬੋਲਿਆ ਮੈਨੂੰ ਉਦੋਂ, ਮੈਨੂੰ ਫੀਲ ਹੋਈ।
ਹੂੰ
ਮੈਂ ਆ ਕੇ ਨੈਕਸਟ ਡੇ ਚਾਚਾ ਜੀ ਆਏ, ਮੈਂ ਚਾਚਾ ਜੀ ਕਹਿੰਦਾ ਸੀ ਦਲੇਰ ਮਹਿੰਦੀ ਨੂੰ, ਮੇਰੇ ਚਾਚਾ ਜੀ ਦੇ ਸਾਂਢੂ ਹੈ ਤਾਂ ਨੈਚੁਰਲ ਮੈਂ ਚਾਚਾ ਹੀ ਕਹੂੰਗਾ।
ਹੂੰ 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 ਹੂੰ
ਉਹਨੂੰ ਮੈਂ ਦੱਸਿਆ, ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਇਗਨੋਰ ਮਾਰ, ਠੀਕ ਹੈ ਯਾਰ ਮੇਰਾ ਉਸਤਾਦ ਹੈ, ਮੈਨੂੰ ਗਾਲਾਂ ਕੱਢਤੀਆਂ, ਕੀ ਫਰਕ ਪੈਂਦਾ ਹੈ ਨਾ।
ਹੂੰ ਹੂੰ
ਪਰ ਕਿਤੇ ਨਾ ਕਿਤੇ ਲੱਗਿਆ ਯਾਰ ਨਹੀਂ, ਇੱਜ਼ਤ ਨਹੀਂ ਹੈਗੀ ਇਸ ਕੰਮ 'ਚ,
ਅੱਛਾ।
ਗਾਲਾਂ ਨਹੀਂ ਸੁਣਨ ਲਈ ਥੋੜ੍ਹੀ ਆਇਆ ਯਾਰ ਮੈਂ।
ਹਾਂ,
ਮੈਂ ਬਸ ਫਿਰ ਉਸ ਤੋਂ ਬਾਅਦ ਆਪਣੀ GUITAR ਚੱਕੀ, ਉਰੇ ਆ ਗਿਆ।
ਬਿਨਾਂ ਦੱਸੇ?
ਦੱਸਿਆ ਦੁੱਸਿਆ ਮੈਂ ਕਿਸੇ ਨੂੰ ਨਹੀਂ, ਚਾਚਾ ਜੀ ਨੂੰ ਦੱਸਤਾ ਸੀ, ਮੈਂ ਕਿਹਾ ਮੈਂ punjab ਜਾ ਰਿਹਾ ਵਾਪਸ 99 'ਚ।